ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਪਹੁੰਚ ਗਏ ਸਾਹਮਣੇ ਵੀਰ ਕੋਲ। ਮਸ਼ੀਨ ਕਰੀ ਆ ਬਾਈ ਚੱਲਦੀ। ਤਰੀਕ ਹੋ ਗਈ ਅੱਜ ਗਿਆਰਾਂ। ਟਰਾਲੀਆਂ ਬਾਈ ਆਪਣੀ ਨਵੀਆਂ ਆਈਆਂ ਨਹੀਂ, ਹੁਣ ਆਪਣੀ ਪੁਰਾਣੀਆਂ ਇਕੱਠੀ ਕਰੀਆਂ, ਕੰਮ ਚੱਲਦਾ ਕਰਾਂਗੇ ਅੱਜ। ਭਰੀ ਹੈ ਬਾਈ ਇੱਕ ਟੋਕਰੀ, ਪਾ ਰਹੇ ਆ ਵਿੱਚ। ਟਰਾਲੀ ਬਿਲਕੁਲ ਨੇੜੇ ਲਾਈ ਵੀ ਹੈ। ਮਸ਼ੀਨ ਮਾ ਮਤਲਬ ਵੱਢ ਵੱਢ ਕੇ ਗੰਨਾ ਇਸ ਮਾ ਪਾਵੇਗੀ, ਉਹ ਸਾਈਡ ਮਾ ਬਾਹਰ ਟਰਾਲੀਆਂ ਖੜੀਆਂ ਵਿੱਚ ਪਾਵੇਗਾ। ਮਹਾਰਾਜ ਬਾਈ ਵਾਧਾ ਕਰੇ ਸ਼ਮਨਪ੍ਰੀਤ ਬਾਈ ਨੂੰ। ਦੋ ਕਰੋੜ ਦਾ ਪ੍ਰੋਜੈਕਟ ਬਣਾਇਆ ਵਿਚਾਰੇ ਨੇ। ਤੰਦਰੁਸਤੀਆਂ ਦੇ ਮਹਾਰਾਜ ਇਸ ਨੂੰ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਮਾਲਕ। ਨੇ ਜੌਂਡੀਅਰ ਜਿਹੜੇ ਬਾਈ ਪਹਿਲਾਂ ਆਪਾਂ ਨਵੇਂ ਲਿਆਏ ਤੇ। ਇੱਕ ਟਰਾਲੀ ਉਹ ਆਪਣੀ ਪੁਰਾਣੀ ਦੀ, ਜਿਸਕਾ ਬਿੱਡ ਬੜਾ ਕਰਾਇਆ ਤਾ, ਨਾਲੇ ਉਹ ਜੈਕ ਲਵਾਇਆ। ਜਿਹੜੀ ਆਪਣੀ ਨਵੀਂ ਬਣਦੀਆਂ ਤਿੰਨ ਟਰਾਲੀਆਂ, ਉਹ ਇਸਕੇ ਗੈਲ ਕੀ ਹੋਏਗੀ ਸੇਮ। ਅੱਜ ਤੋਂ ਆਪਾਂ ਨੇ ਕੰਮ ਸਾਰਿਆ। ਇੱਕ ਜੋ ਟਰਾਲੀ ਰਿਸ਼ਤੇਦਾਰ ਕੀ ਲੈ ਕੇ ਆਏ ਆ। ਉਧਰ ਤਲਵਿੰਦਰ ਵੀਰ ਵਾਲੀ ਟਰਾਲੀ ਖੜੀ ਆ ਉਹ ਆਪਣੀ। ਮਸ਼ੀਨ ਬਾਈ ਆਵਾਜ਼ ਬਹੁਤ ਕਰਾ, ਗੂੰਜ ਬਹੁਤ ਪਾਉਂਦੀ ਹੈ। ਲੱਗ ਗਈ ਮਸ਼ੀਨ, ਹੋ ਗਿਆ ਕੰਮ ਚੱਲਦਾ ਬਾਈ। ਹਵਾ ਬਹੁਤ ਤੇਜ਼ ਚੱਲ ਰਹੀ ਹੈ। ਇੱਕ ਉਹ ਲਾਇਆ ਬਵੰਜਾ ਦਸ, ਉਹ ਪੁਰਾਣਾ ਦਾ ਆਪਣੇ ਪਾ ਸ਼ਮਨਪ੍ਰੀਤ ਬਾਈ ਪਾ, ਇਹ ਇਸ ਪਰ ਲੱਗ ਗਿਆ। ਤਿੰਨ ਬਵੰਜਾ ਦਸ ਨਵੇਂ ਦੇ ਜਿਹੜੇ ਉਹ ਟਰਾਲੀਆਂ ਪਰ ਲੱਗੇਂਗੇ। ਇੱਕ ਚੁਰੰਜਾ ਜ਼ੀਰੋ ਪੰਜ ਲਾਇਆ ਪੁਰਾਣਾ, ਉਹ ਵੀ ਟਰਾਲੀ ਪਰ ਲਾਇਆ। ਚਾਰ ਟਰਾਲੀ ਨੂੰ ਚਲੇਂਗੇ, ਇੱਕ ਇਹਨੂੰ ਅਲੱਗ ਚਲੇਗਾ ਆਪਣਾ। ਬਾਈ ਸਪੈਸ਼ਲ ਡਰਾਈਵਰ ਆਇਆ ਮਸ਼ੀਨ ਦਾ। ਸੈਟਿੰਗ ਨਹੀਂ ਬਣ ਰਹੀ ਪੂਜੇ ਵਾਹਲੇ। ਹੋਰ ਪੂਜਾ ਜੀ, ਕੀ ਹਾਲ ਹੈ ਬਾਈ? ਐਨ ਮਲਚਰ ਮਾਰ ਰਹੀ ਹੈ, ਇਸ ਤਰ੍ਹਾਂ ਮਲਚਰ ਨਹੀਂ ਮਾਰਿਆ ਵਾ ਹੁੰਦਾ, ਐਨ ਸਾਫ ਸਫਾਈ ਹੋ ਰਹੀ ਹੈ। ਸ਼ਕਤੀਮਾਨ ਕੰਪਨੀ ਕੀ ਮਸ਼ੀਨ ਹੈ।
ਲੈ ਬਾਈ, ਸੜਕ ਵਾਲੇ ਪਾਸੇ ਤੇ ਲਾਇਆ ਗੇੜਾ ਹੁਣ। ਹਲੇ ਸੈਟਿੰਗ ਵੀ ਨਹੀਂ ਆ ਰਹੀ ਹੈ ਬਾਈ, ਇੱਕ ਦੋ ਦਿਨ ਚੱਲ ਕੇ ਸੈਟਿੰਗ ਆ ਜਾਣੀ ਹੈ। ਐਨ ਬਾਈ ਥੱਲੇ ਦੇ ਚੱਕ ਰਹੀ ਹੈ ਗੰਨੇ ਨੂੰ, ਵਿੱਚ ਲਪੇਟ ਲਿਆ ਜਿਹੜਾ ਗਿਰਿਆ ਗੁਰਿਆ ਵਾ ਸਾਰੇ ਨੂੰ। ਭਰ ਗਈ ਬਾਈ ਟੋਕਰੀ ਦੂਸਰੀ, ਕਰਾਂਗੇ ਟਰਾਲੀ ਮਾ ਖਾਲੀ ਇਹਨੂੰ। ਪੂਜਾ ਫੋਰਮੈਨ ਸਭ ਤੇ ਨੰਬਰ ਲੈ ਗਿਆ, ਸਭ ਤੋਂ ਪਹਿਲਾਂ ਚਲਾਣ ਲੱਗ ਗਿਆ।
ਆਇਆ ਆਇਆ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ। ਚੱਲ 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 ਚੱਲ।
ਚੱਲ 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 ਚੱਲ, ਲੱਗੇਗੀ
ਦੂਸਰੇ ਪਾਸੇ ਨੂੰ ਕੱਟ ਟਰੈਕਟਰ, ਇੱਧਰ ਨੂੰ ਕੱਟ। ਹਾਂ ਬਸ, ਇੱਧਰ ਨੂੰ ਕੱਟ।
ਆਣ ਦੇ।
ਬਸ ਰੁਕ ਜਾ, ਸਰਗਣ ਆ ਗਿਆ ਟਰਾਲੀ ਦੇ ਅੱਗੇ। ਟਰਾਲੀ ਦੇ ਕਿੰਨਾ ਕੁ ਅੱਗੇ ਹੈ? ਬਸ ਪੂਰੇ ਸਾਰਾ ਨਹੀਂ ਪੈਣਾ। ਆਹ ਇੱਧਰ ਨੂੰ ਕੱਟ ਟਰੈਕਟਰ ਨੂੰ। ਹਾਂ, ਉਰੇ ਲਾ ਇਹਨੂੰ ਸਟੈਪ ਦੇ ਜੇ। ਉਹ ਇਹਨੂੰ ਵੀ ਨਾਲ ਲੱਗਦਾ ਤਾਂ ਉੱਪਰ ਚਲੇ ਜਾਣਾ। ਬਸ ਤੇ ਥੋੜੇ ਜਿਹਾ ਖਾਲੀ ਕਰਕੇ ਨਾ ਫਿਰ ਮੋੜ ਕੇ ਫਿਰ ਅੱਗੇ ਕਰੂੰਗੇ, ਜਾਂ ਪਿੱਛੇ ਪੈ ਜਾਊਗਾ ਜਿੰਨਾ ਕੁ ਪੈਣਾ। ਬਸ ਉਹ ਟਰੈਕਟਰ ਅੱਗੇ ਪਿੱਛੇ ਕਰ ਲੂੰਗੇ ਇਹਨੂੰ। ਉਹ ਟਰੈਕਟਰ ਅੱਗੇ ਕਰ ਲੂੰਗੇ।
ਸਾਰਾ ਕੰਮ ਬਾਈ ਪ੍ਰੈਸ਼ਰ ਵਾਲਾ, ਜੋ ਟੋਕਰੀ ਪ੍ਰੈਸ਼ਰ ਹੈ, ਸਾਰੀ ਮਸ਼ੀਨ ਵੀ ਸਾਰੀ ਹਾਈਡ੍ਰੋਲਿਕ ਹੈ।
ਬਸ ਵੀਰ, ਸਾਰਾ ਨਾ ਕਰੀ ਖਾਲੀ।
ਬੰਦ ਕਰਕੇ ਆਇਆ ਬਾਈ ਮਸ਼ੀਨ,
ਹਾਂ, ਚੱਲ ਆਉਣ ਦੇ।
ਆ ਕੇ ਇਸकी ਸੈਟਿੰਗ ਕਰੀ ਹੈ। ਜੋ ਬਾਈ ਸਪੈਸ਼ਲ ਆਇਆ ਗੁਜਰਾਤ ਤੇ ਡਰਾਈਵਰ।
ਓਏ ਮੈਂ ਟਾਪ ਖਾਲੀ ਕਰਕੇ ਪਾਸੇ ਪਾਸੇ ਲਾ ਲਾ।
ਭਰ ਗਈ ਬਾਈ ਟਰਾਲੀ। ਮਸ਼ੀਨ ਦਿਖਾਵਾਂ ਤੁਹਾਨੂੰ ਨੇੜੇ ਤੇ। ਖਾਲਾਂ ਖੂਲਾਂ ਸਭ ਵੱਢਤੀਆਂ। ਇਹੋ ਬਾਈ ਆਪਣਾ ਇਕੱਠਾ ਕਰ ਕਰਕੇ ਗੰਨੇ ਨੂੰ ਗੱਭੇ ਗੇਰਾ, ਫਿਰ ਉਹ ਥੱਲੇ ਲੱਗੇ ਪਏ ਆ, ਉਹ ਵੱਢ ਰਹੇ ਆ ਗੰਡਾਸੇ। ਸਾਢੇ ਬਾਨਵੇਂ ਲੱਖ ਰੁਪਏ ਇਕੱਲੀ ਮਸ਼ੀਨ ਆਈ ਹੈ। ਬਾਕੀ ਹੋਰ ਜੁਗਾੜ ਹੋ ਗਿਆ, ਟਰੈਕਟਰ ਹੋ ਗਏ ਪੰਜ, ਚਾਰ ਟਰਾਲੀਆਂ ਹੋ ਗਈ, ਇੱਕ ਆਪਣਾ ਟੋਕਰੀ ਹੋ ਗਈ। ਦੋ ਕਰੋੜ ਦਾ ਜੁਗਾੜ ਆਇਆ ਸਾਰਾ। ਜੋ ਮਤਲਬ ਆਪਣਾ ਚੈਨ ਲੱਗੀ ਵੀ ਹੈ, ਇਸਕੇ ਉੱਪਰ ਨੂੰ ਜਾ ਕੇ ਟਰਾਲੀ ਮੈਂ ਪਾਵਾ। ਜੋ ਆਪਣਾ ਫੂਸ ਵਾਲਾ ਖਾਨਾ, ਇਸ ਤਰ੍ਹਾਂ ਆਪਣਾ ਕਪੈਨ ਕੇ ਹੋਆ ਪੂੰਛ ਪਿੱਛੇ, ਇਹਦੇ ਵਿੱਚ ਸਟੋਕ ਹੋਆ ਮਾਲ। ਏਸੀ ਕੈਬਨ ਹੈ। ਹੋ ਗਈ ਬਾਈ ਟਰਾਲੀ ਲੋਡ, ਚੱਲ ਪਈ ਪਹਿਲੀ ਟਰਾਲੀ ਮਿੱਲ ਨੂੰ ਆਪਣੀ। ਬਾਬੇ ਨਾਨਕ ਕੀ ਕਿਰਪਾ ਗੈਲਾ ਚੱਲ ਪਿਆ ਟਰੈਕਟਰ ਆਪਣਾ ਮਿੱਲ ਨੂੰ। ਸਪੈਸ਼ਲ ਲਾਈਨ ਮਾ ਜਾਣਾ ਬਾਈ ਨੇ, ਨਾ ਲਾਈਨ ਮਾ ਲੱਗਣਾ ਉੱਥੇ, ਦੋ ਘੰਟੇ ਦੇ ਵਿੱਚ ਵਾਪਸ ਹੈ। ਸੌ ਕੁਇੰਟਲ ਵਜਨ ਹੋਏਗਾ ਜੀ। ਟਰਾਲੀ ਘੁੰਮਦੀ ਜਾ ਰਹੀ ਹੈ।
ਸਤਿ ਸ੍ਰੀ ਅਕਾਲ ਜੀ। ਗਈ ਜੀ ਪਹਿਲੀ ਟਰਾਲੀ, ਖੁਸ਼ ਹੈ ਹੁਣ। ਇਹ ਹਰਪਾਲਪੁਰ ਵਾਲੇ ਆਏ ਹੋਏ ਨੇ ਅੱਜ।
ਹਾਂਜੀ,
ਮੈਂ ਵੀ ਬੁਲਾਈ ਆ ਜੀ ਤਾਂ ਆਏ ਆ।
ਸ਼ਗਨ ਨਹੀਂ ਦਿਆ ਜੀ ਥਾਨੇ ਮੈਨੂੰ। ਠੀਕ ਹੈ ਬਾਈ, ਚੱਲਦੇ ਆ ਪਿੰਡ ਨੂੰ। ਕੰਪਨੀ ਵਾਲੇ ਆਏ ਵੀ ਆ, ਮਸ਼ੀਨ ਕੀ ਸੈਟਿੰਗ ਕਰ ਰਹੇ ਆ। ਟਾਈਮ ਲੱਗਿਆ ਚੱਲਣੇ ਨੂੰ ਹਲੇ ਖਾਸਾ। ਆਪਣੀ ਹੋ ਰਹੀ ਹੈ ਗੰਨੇ ਵਾਲੀ ਟਰਾਲੀ ਲੋਡ। ਠੀਕ ਹੈ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮਿਲਦੇ ਆ ਕਿਸੇ ਅਗਲੀ ਵੀਡੀਓ ਨਾਲ। ਦੇਖੋ ਬਾਈ ਬਲੌਕ ਮਸ਼ੀਨ ਚੱਲਦੀ।